ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਦੋ ਕੁੰਡੇ ਤੁਸੀਂ ਵੱਧ ਰੱਖਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਡਿਜ਼ਾਈਨ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣਾ ਕਿਸੇ ਵੀ ਪ੍ਰੋਜੈਕਟ ਉੱਤੇ, ਸਿੱਧੀ ਸਾਈਡ ਤੋਂ ਤੁਸੀਂ ਕੁੰਡੇ ਪਾਉਣ ਤੋਂ ਬਾਅਦ ਬਾਰਡਰ ਬਣਾ ਕੇ ਇਹਦੀ ਇੱਕ ਬੇਸਿਕ ਰੋ ਬਣਨੀ ਆ। ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੋਣਾ। ਤੁਹਾਨੂੰ ਮੈਂ ਡਿਜ਼ਾਈਨ ਹੀ ਬਣਾਉਣਾ ਦੱਸਾਂਗੀ। ਬੇਸਿਕ ਰੋ ਵਿੱਚ ਤੁਸੀਂ ਦੋ ਕੁੰਡੇ ਸ਼ੁਰੂ ਵਿੱਚ ਪੁੱਠੇ ਰੱਖਣੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਜਿਹੜੀ ਬੇਸਿਕ ਰੋ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੀ ਆ। ਸ਼ੁਰੂ ਵਿੱਚ ਦੋ ਪੁੱਠੇ ਰੱਖਣੇ, ਲਾਸਟ ਵਿੱਚ ਵੀ ਦੋ ਕੁੰਡੇ ਫਿਰ ਤੁਹਾਡੇ ਪੁੱਠੇ ਹੀ ਆਉਣੇ ਆ। ਇਹ ਬੇਸਿਕ ਰੋ ਤੁਸੀਂ ਇਸੇ ਤਰ੍ਹਾਂ ਬਣਾਉਣੀ, ਦੋ ਕੁੰਡੇ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸ਼ੁਰੂ ਵਿੱਚ ਵੀ ਪੁੱਠੇ, ਲਾਸਟ ਵਿੱਚ ਵੀ ਪੁੱਠੇ ਆਉਣੇ। ਇਹ ਮੈਂ ਬੇਸਿਕ ਰੋ ਨਹੀਂ ਬਣਾਉਣੀ, ਤੁਹਾਨੂੰ ਮੈਂ ਡਿਜ਼ਾਈਨ ਹੀ ਬਣਾ ਕੇ ਦੱਸਾਂਗੀ। ਦੁਬਾਰਾ ਫਿਰ ਡਿਜ਼ਾਈਨ ਦੋ ਹੀ ਸਿਲਾਈਆਂ ਵਿੱਚ ਬਣਨਾ। ਇਹ ਬੇਸਿਕ ਰੋ ਪਹਿਲੀ ਵਾਰ ਹੀ ਰਿਪੀਟ ਹੋਣੀ, ਦੁਬਾਰਾ ਰਿਪੀਟ ਨਹੀਂ ਹੋਣੀ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ। ਪਹਿਲੀ ਸਿਲਾਈ ਵਿੱਚ ਜਿਹੜੇ ਦੋ ਕੁੰਡੇ ਤੁਸੀਂ ਪੁੱਠੇ ਬਣਾਉਣੇ, ਉਹਨਾਂ ਨੂੰ ਇੱਧਰੋਂ ਸਿੱਧੇ ਬਣਾ ਲੈਣਾ। ਦੋ ਕੁੰਡੇ ਜਿਹੜੇ ਸਿੱਧੇ ਬਣਾਏ ਆ, ਉਹਨਾਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਇੱਕ ਬਣਾ ਲਿਆ, ਇਹ ਧਾਗਾ ਢਿੱਲਾ ਹੀ ਰੱਖਣਾ, ਵਲ ਮਾਰਨਾ ਸਿਲਾਈ ਨੂੰ। ਇਹ ਤਿੰਨ ਹੋ ਗਏ, ਫਿਰ ਵਲ ਮਾਰਨਾ। ਇਹ ਦੋਵਾਂ ਕੁੰਡਿਆਂ ਤੋਂ ਪੰਜ ਕੁੰਡੇ ਬਣਾਉਣੇ। ਇਹ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ। ਜਿਹੜੇ ਦੋ ਕੁੰਡੇ ਸਿੱਧੇ ਆ, ਇਹਨਾਂ ਦੇ ਦੋ ਤੋਂ ਪੰਜ ਕੁੰਡੇ ਬਣਾਉਣੇ। ਇੱਕ ਧਾਗੇ ਨੂੰ ਵਲ ਮਾਰਨਾ, ਇਹ ਤਿੰਨ ਹੋ ਗਏ, ਦੁਬਾਰਾ ਫਿਰ ਵਲ ਮਾਰਨਾ, ਇਹ ਪੰਜ ਹੋ ਗਏ। ਇਹ ਦੋਵਾਂ ਤੋਂ ਪੰਜ ਕੁੰਡੇ ਬਣ ਗਏ। ਇਹ ਧਾਗੇ ਨੂੰ ਢਿੱਲਾ ਹੀ ਰੱਖਣਾ, ਡਿਜ਼ਾਈਨ ਉੱਭਰ ਕੇ ਆਉਣਾ। ਫਿਰ ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾ ਲੈਣਾ। ਸਿੱਧਿਆਂ ਕੁੰਡਿਆਂ ਤੇ ਦੋਵਾਂ ਤੋਂ ਪੰਜ ਕੁੰਡੇ ਬਣਾਉਣੇ। ਤਿੰਨ, ਪੰਜ ਹੋ ਗਏ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਪੁੱਠਿਆਂ ਕੁੰਡਿਆਂ ਨੂੰ ਸਿੱਧੇ ਬਣਾਉਣਾ, ਸਿੱਧਿਆਂ ਕੁੰਡਿਆਂ ਦੇ ਦੋ ਤੋਂ ਪੰਜ ਬਣਾਉਣੇ। ਤਿੰਨ, ਇਹ ਪੰਜ ਬਣ ਗਏ।
ਲਾਸਟ ਵਿੱਚ ਦੋ ਕੁੰਡੇ, ਦੋਵਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਜਿਹੜੇ ਕੁੰਡੇ ਉੱਧਰੋਂ ਸਿੱਧੇ ਬਣਾਏ, ਇੱਧਰੋਂ ਪੁੱਠੇ ਬਣਾਉਣੇ। ਦੋ ਕੁੰਡੇ ਪੁੱਠੇ ਬਣਾ ਲੈਣੇ। ਇਹ ਜਿਹੜੇ ਦੋਵਾਂ ਕੁੰਡਿਆਂ ਤੋਂ ਪੰਜ ਕੁੰਡੇ ਬਣਾਏ, ਤਿੰਨਾਂ ਕੁੰਡਿਆਂ ਤਿੰਨ ਕੁੰਡੇ ਇਕੱਠੇ ਸਿਲਾਈ ਤੇ ਲੈਣੇ, ਤਿੰਨਾਂ ਦਾ ਇੱਕ ਕਰ ਦੇਣਾ। ਅੱਗੇ ਦੋ ਕੁੰਡੇ ਰਹਿ ਗਏ, ਇਹ ਪਿੱਛਿਓਂ ਦੀ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਤਿੰਨਾਂ ਕੁੰਡਿਆਂ ਦਾ ਇੱਕ ਕਰਨਾ, ਫਿਰ ਦੋਵਾਂ ਕੁੰਡਿਆਂ ਦਾ ਇੱਕ ਕਰਨਾ। ਜਿੰਨੇ ਸਾਡੇ ਕੋਲ ਕੁੰਡੇ ਓਨੇ ਹੀ ਬਰਾਬਰ ਹੋ ਗਏ। ਦੋ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੁਬਾਰਾ ਫਿਰ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਤਿੰਨਾਂ ਦਾ ਇੱਕ ਕਰ ਦੇਣਾ ਅੱਗਿਓਂ ਦੀ, ਇਹਨਾਂ ਦੋਵਾਂ ਦਾ ਪਿੱਛਿਓਂ ਦੀ ਕਰ ਦੇਣਾ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ, ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਜੋ। ਜੇ ਚਾਹੋ ਤਾਂ ਤੁਸੀਂ ਇਹਦਾ ਬਾਰਡਰ ਵੀ ਬਣਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਵਾ। ਫਿਰ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਤਿੰਨਾਂ ਦਾ ਅੱਗਿਓਂ ਦੀ ਇੱਕ ਕਰ ਦੇਣਾ, ਦੋਵਾਂ ਦਾ ਪਿੱਛਿਓਂ ਦੀ ਕਰ ਦੇਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ, ਡਿਜ਼ਾਈਨ ਸਿੱਧਿਆਂ ਕੁੰਡਿਆਂ ਤੇ ਹੀ ਬਣਨਾ। ਲਾਸਟ ਵਿੱਚ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਤੁਸੀਂ ਇਹਨੂੰ ਪੁੱਠੀ ਸਿਲਾਈ ਤੋਂ ਸ਼ੁਰੂ ਕਰਨਾ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧਾ ਬਣਾਉਣਾ, ਸਿੱਧਿਆਂ ਕੁੰਡਿਆਂ ਤੇ ਦੋ ਤੋਂ ਪੰਜ ਕੁੰਡੇ ਬਣਾਉਣੇ। ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਤੁਸੀਂ ਬਣਾਉਣਾ, ਤੁਹਾਡਾ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.